ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੇ ਭਵਾਨੀਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਾਲਾਨਾ ਇਨਾਮ ਵੰਡ ਸਮਾਗਮ ਜੋ ਕਿ ਮਾਸਟਰ ਕਰਤਾਰ ਸਿੰਘ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭਵਾਨੀਗੜ੍ਹ ਲੜਕਿਆਂ ਵਿਖੇ ਕਰਵਾਇਆ ਜਾ ਰਿਹਾ ਹੈ ਤੇ ਇਸ ਮੌਕੇ ਸ਼੍ਰੀਮਾਨ ਸ਼੍ਰੀਮਤੀ ਮਨਜੀਤ ਕੌਰ ਪੀਸੀਐਸ, ਉਪ ਮੰਡਲ ਮੈਜਿਸਟ੍ਰੇਟ ਭਵਾਨੀਗੜ੍ਹ, ਉਹਨਾਂ ਤੋਂ ਇਲਾਵਾ ਮਾਨਯੋਗ ਸ਼੍ਰੀਮਤੀ ਤਰਵਿੰਦਰ ਕੌਰ ਮੈਡਮ ਡੀਈਓ ਸੰਗਰੂਰ, ਉਹਨਾਂ ਨੇ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਨਮਾਨ ਕਰਨੇ ਨੇ ਇਸ ਮੌਕੇ ਹਰਜਿੰਦਰ ਸਿੰਘ, ਪ੍ਰਿੰਸੀਪਲ ਬੁਆਏ ਸਕੂਲ ਭਵਾਨੀਗੜ੍ਹ, ਉੱਥੇ ਹੀ ਬਲਵਿੰਦਰ ਸਿੰਘ ਬੋਪਾ ਰਾਏ ਜੀ, principal girl senior secondary school Bhawanigarh, Narendra Singh Aujla ਨਗਰ ਕੌਂਸਲ ਭਵਾਨੀਗੜ੍ਹ ਦੇ ਪ੍ਰਧਾਨ ਨੇ, ਉੱਥੇ ਹੀ ਤਰਲੋਚਨ ਸਿੰਘ ਨਾਇਬ ਤਹਿਸੀਲਦਾਰ ਭਵਾਨੀਗੜ੍ਹ, ਗੁਰਪ੍ਰੀਤ ਸਿੰਘ ਕੰਦੋਲਾ ਉੱਘੇ ਕਾਂਗਰਸੀ ਆਗੂ ਨੇ, ਨਰਿੰਦਰ ਕੁਮਾਰ ਸ਼ੈਲੀ ਭਾਜਪਾ ਦੇ ਮੰਡਲ ਪ੍ਰਧਾਨ ਨੇ, ਚਰਨ ਸਿੰਘ ਚੋਪੜਾ ਮੁਲਾਜ਼ਮ ਆਗੂ ਨੇ, ਉੱਥੇ ਹੀ ਕੌਂਸਲਰ ਹਰਮਨ ਸਿੰਘ ਨੰਬਰਦਾਰ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ ਗੁਰਪ੍ਰੀਤ ਸਿੰਘ ਕੰਦੋਲਾ ਦਾ ਸਨਮਾਨ ਕੀਤਾ ਜਾ ਰਿਹਾ ਹੈ। ਉੱਥੇ ਹੀ ਮੀਡੀਆ ਦੇ ਲੋਕਾਂ ਦਾ, ਪੱਤਰਕਾਰਾਂ ਦਾ ਵੀ ਸਨਮਾਨ ਕੀਤਾ ਗਿਆ ਹੈ। ਸਾਲਾਨਾ ਫੰਕਸ਼ਨ ਹੈ, ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ। ਆਜੋ, ਤੁਸੀਂ ਵੀ ਸੁਣ ਲਓ।
ਸਰ ਆਪਣਾ?
ਅ, ਹਰਜਿੰਦਰ ਸਿੰਘ ਸਰ।
ਅਹ ਰਜਿੰਦਰ ਜੀ, ਤੇ ਵੱਖ-ਵੱਖ ਸਕੂਲ ਆਏ ਨੇ, ਅੱਜ ਕਿਵੇਂ ਫੰਕਸ਼ਨ ਨੂੰ ਦੇਖਦੇ ਹੋ ਪ੍ਰੋਗਰਾਮ?
ਅ, ਸਰ, ਸਾਡਾ ਅੱਜ ਐਨੂਅਲ ਡਿਸਟ੍ਰੀਬਿਊਸ਼ਨ ਫੰਕਸ਼ਨ ਸੀ। ਇਸ ਫੰਕਸ਼ਨ ਵਿੱਚ ਮੇਨ ਜਿਹੜੀ ਸ਼ਿਰਕਤ ਸਾਡੀ ਆ, ਅ, ਮੇਰਾ ਹੈਗਾ ਕਲਸਟਰ ਸਕੂਲ ਆ ਜਿਹਦਾ ਮੈਂ ਡੀਡੀਓ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਝੀ, ਉਹਦੇ ਬੱਚਿਆਂ ਨੇ ਵੀ ਇਸ ਫੰਕਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ।
ਸਰ, ਕਿਹੜੇ ਕਿਹੜੇ ਐਕਟੀਵਿਟੀਜ਼ ਬੱਚਿਆਂ ਦੇ ਵੱਲੋਂ ਅੱਜ ਸਮਾਗਮ ਦੇ ਵਿੱਚ?
ਇਹਦੇ ਵਿੱਚ ਸਾਰੀਆਂ ਜਿਹੜੀਆਂ ਐਕਟੀਵਿਟੀ, ਜਿੰਨੇ ਵੀ ਵਿਭਾਗ ਵੱਲੋਂ ਐਕਟੀਵਿਟੀਜ਼ ਹੁੰਦੀਆਂ ਨੇ, ਚਾਹੇ ਉਹ ਸਪੋਰਟਸ ਨਾਲ ਆ, ਵਿੱਦਿਅਕ ਨਾਲ ਆ, ਚਾਹੇ ਕਲਚਰ ਐਕਟੀਵਿਟੀ ਆ, ਸਾਰੇ ਬੱਚੇ ਅਸੀਂ ਜਿਨ੍ਹਾਂ ਨੇ ਅ, ਇਸ ਸੈਸ਼ਨ ਦੇ ਦੌਰਾਨ ਮੱਲਾਂ ਮਾਰੀਆਂ ਨੇ, ਅਸੀਂ ਉਹਨਾਂ ਸਾਰੇ ਬੱਚਿਆਂ ਨੂੰ ਸਨਮਾਨਿਤ ਕਰ ਰਹੇ ਹਾਂ।
ਸਰ, ਮੁੱਖ ਮਹਿਮਾਨ ਵਜੋਂ ਅੱਜ ਇਸ ਫੰਕਸ਼ਨ ਦੇ ਵਿੱਚ ਕਿਹਨਾਂ ਦੇ ਵੱਲੋਂ ਸ਼ਮੂਲੀਅਤ ਹੈ ਜਿਹੜੀ?
ਅ, ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਕੋਲ ਅ, ਨਾਇਬ ਤਹਿਸੀਲਦਾਰ ਸਰਦਾਰ ਤਰਲੋਚਨ ਸਿੰਘ ਜੀ ਪਹੁੰਚੇ ਨੇ, ਜਿਨ੍ਹਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਸਰ, ਅੱਜ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰੀ ਹੈ ਸਰਕਾਰੀ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਮਾਨਯੋਗ ਐ ਡੀ ਐਮ ਸਾਹਿਬ ਅਤੇ ਡੀ ਸਾਹਿਬ ਦੇ ਹੁਕਮ ਮੁਤਾਬਕ ਇੱਥੇ ਆਇਆ ਅਤੇ ਇੱਥੇ ਬੱਚਿਆਂ ਦਾ ਪ੍ਰੋਗਰਾਮ ਦੇਖ ਕੇ ਬਹੁਤ ਉਤਸ਼ਾਹ ਮਿਲਿਆ ਕਿ ਹਮੇਸ਼ਾ ਹੀ ਸਰਕਾਰੀ ਸਕੂਲ ਦੀ ਪੜ੍ਹਾਈ ਅੱਗੇ ਨੂੰ ਸੌ ਪਰਸੈਂਟ ਅੱਗੇ ਜਾ ਰਹੀ ਆ। ਇਸ ਕਰਕੇ ਮੈਂ ਚਾਹੁੰਦਾ ਕਿ ਸਾਰੇ ਪੇਰੈਂਟਸ ਨੂੰ ਹਦਾਇਤ ਕਰਾਂ ਕਿ ਸਾਰੇ ਸਕੂਲ ਪ੍ਰਾਈਵੇਟ ਜਿਹੜੇ ਸਕੂਲ ਛੱਡ ਕੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਨ, ਅਤੇ ਕਿਉਂਕਿ ਵੇਖੋ ਕਿੰਨੇ ਨੰਬਰ, ਨਾਈਨਟੀ ਨਾਈਨ ਪਰਸੈਂਟ number ਲੈ ਰਹੇ ਬੱਚੇ, ਅਤੇ ਬਹੁਤ ਹੀ ਮਨ ਨੂੰ ਬਹੁਤ ਖੁਸ਼ੀ ਹੋਈ ਆ। ਅਤੇ ਮੈਂ ਸਾਰਿਆਂ ਦਾ, ਸਟਾਫ ਦਾ, ਸਾਰਿਆਂ ਦਾ, ਪਰਿਵਾਰ ਦਾ, ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਨਰਿੰਦਰ ਸਿੰਘ, ਪ੍ਰਧਾਨ ਨਗਰ ਕੌਂਸਲ ਭਵਾਨੀਗੜ੍ਹ।
ਅਹ ਅੱਜ ਪ੍ਰੋਗਰਾਮ ਕੀਤਾ ਗਿਆ ਉਰੇ ਸਾਲਾਨਾ ਸਕੂਲ ਦੇ ਲੜਕੇ ਬॉय ਸਕੂਲ ਵੱਲੋਂ, ਕੀ ਕਹੋਗੇ?
ਅੱਜ ਇਹ ਮੁੱਖ ਦਿਨ ਤੇ ਬਹੁਤ ਹੀ ਸਾਰਿਆਂ ਨੂੰ ਮੁਬਾਰਕਾਂ, ਸਾਰੇ ਸਕੂਲ ਦੇ ਸਟਾਫ ਨੂੰ ਤੇ ਸਾਰੇ ਹੀ ਮਾ- ਮਾਪਿਆਂ ਨੂੰ, ਸਾਰੇ ਹੀ ਟੀਚਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਤੇ ਸਾਡੇ ਦਫ਼ਤਰ ਵੱਲੋਂ।
ਕਿਸ ਤਰ੍ਹਾਂ ਦਾ ਮਾਹੌਲ ਲੱਗਿਆ, ਬੱਚਿਆਂ ਦੇ ਵੱਲੋਂ ਐਕਟੀਵਿਟੀਜ਼ ਦਿਖਾਈਆਂ?
ਬਹੁਤ ਵਧੀਆ ਮਾਹੌਲ ਲੱਗਿਆ ਜੀ। ਪੜ੍ਹਾਈ ਦੇ ਨਾਲ ਨਾਲ ਇਹ ਐਕਟੀਵਿਟੀਆਂ ਬਹੁਤ ਜ਼ਰੂਰੀ ਨੇ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅੱਜ ਕੱਲ੍ਹ ਬੱਚੇ ਬਹੁਤ ਸੈਂਸਟਿਵ ਨੇ, ਜੇ ਐਵੇਂ ਦੀਆਂ ਐਕਟੀਵਿਟੀਆਂ ਹੁੰਦੀਆਂ ਰਹਿਣਗੀਆਂ ਤਾਂ ਬ- ਬੱਚਿਆਂ ਨੂੰ ਅੱਗੇ ਤਜਰਬਾ ਬਹੁਤ ਵਧੀਆ ਮਿਲੇਗਾ ਜੀ।
ਕੀ ਲੱਗਦਾ, ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਸਾਲਾਨਾ?
ਬਿਲਕੁਲ ਹੋਣੇ ਚਾਹੀਦੇ ਨੇ ਜੀ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਇਹ ਬਹੁਤ ਜ਼ਰੂਰੀ ਹੈ ਜੀ।
ਜਿਵੇਂ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਕਿ ਇਹ ਸਰ ਪ੍ਰਾਈਵੇਟ ਸਕੂਲਾਂ 'ਚ ਹੀ ਦੇਖਣ ਨੂੰ ਮਿਲਦਾ ਸੀ, ਪਰ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਵੀ ਫੰਕਸ਼ਨ ਨੇ ਜਿਹੜੇ ਅੰਗਰੇਜ਼ੀ ਸਕੂਲਾਂ ਨਾਲੋਂ ਇਹ ਵਧੀਆ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਜੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਦਾ ਕੋਈ ਬਹੁਤਾ ਅੰਤਰ ਨਹੀਂ ਹੁੰਦਾ। ਜੇ ਸਟਾਫ ਵਧੀਆ ਹੋਵੇ ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਸਰਕਾਰੀ ਸਕੂਲ ਵੀ ਨੇ ਤੇ ਬੱਚਿਆਂ 'ਚ ਪੜ੍ਹਨ ਦਾ ਲਗਨ ਹੋਣਾ ਚਾਹੀਦਾ।
ਹਾਂ ਜੀ।
ਚਰਨ ਸਿੰਘ ਚੋਪੜਾ, ਪ੍ਰਧਾਨ, ਸੀਨੀਅਰ ਸਿਟੀਜ਼ਨ ਸਮਾਜ ਭਲਾਈ ਸੰਸਥਾ ਰਜਿਸਟਰਡ ਭਵਾਨੀਗੜ੍ਹ।
ਜੇ ਅੱਜ ਸਾਲਾਨਾ ਪ੍ਰੋਗਰਾਮ ਕਰਵਾਇਆ ਗਿਆ ਸਕੂਲ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਵੀ, ਸਿੱਖਿਆ ਵਿਭਾਗ ਦਾ ਵੀ ਤੇ ਸਕੂਲ ਦਾ ਵੀ। ਪਹਿਲਾਂ ਜਿਹੜੀਆਂ ਆਈਟਮਾਂ ਸਾਡੇ ਇੱਥੇ ਬੱਚਿਆਂ ਨੇ ਕੀਤੀਆਂ ਨੇ, ਕਿਸੇ ਵੇਲੇ ਕਹਿੰਦੇ ਹੁੰਦੇ ਸੀ ਵੀ ਸਿਰਫ ਮਾਡਲ ਸਕੂਲ ਦੇ ਬੱਚੇ ਟੈਲੈਂਟਡ ਨੇ, ਪਰ ਅੱਜ ਜਦੋਂ ਅਸੀਂ ਇੱਥੇ ਬੈਠੇ ਹਾਂ ਤਾਂ ਦੇਖ ਰਹੇ ਹਾਂ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਕਿਸੇ ਪੱਖੋਂ ਵੀ ਉਹਨਾਂ ਤੋਂ ਘੱਟ ਨਹੀਂ। ਬੱਚਿਆਂ ਨੇ ਬਹੁਤ ਹੀ ਵਧੀਆ ਆਈਟਮਾਂ ਇੱਥੇ ਪੇਸ਼ ਕੀਤੀਆਂ ਨੇ।
ਰਿਲੀਜੀਅਸ ਐਕਟੀਵਿਟੀਜ਼ ਵੀ ਅਸੀਂ ਦੇਖ ਰਹੇ ਹਾਂ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਇੰਡੀਪੈਂਡੈਂਸ ਡੇ ਤੇ ਵੀ ਬਹੁਤ ਐਕਟੀਵਿਟੀਜ਼ ਜਿਹੜੇ ਦਿਖਾਈਆਂ ਗਈਆਂ ਨੇ, ਧਰਮ ਨਾਲ ਵੀ ਜੁੜਿਆ ਗਿਆ, ਗੱਤਕਾ ਬੱਚਿਆਂ ਦੇ ਵੱਲੋਂ ਹੈ, ਕਿਸ ਤਰ੍ਹਾਂ ਦੇਖਦੇ ਹੋ ਵੀ ਵਧੀਆ?
ਇਹ ਜੇ ਆਪਾਂ ਧਰਮ ਨਾਲ ਨਹੀਂ, ਗੱਤਕਾ ਵੱਖਰੀਆਂ ਵੱਖਰੀਆਂ ਆਈਟਮਾਂ ਨੇ, ਗੱਤਕਾ ਵੀ ਉਹਨਾਂ ਆਈਟਮਾਂ ਦੇ ਵਿੱਚੋਂ ਇੱਕ ਹੈ। ਜਦੋਂ ਜਿਹੜੇ ਕਲਚਰ ਐਕਟੀਵਿਟੀਆਂ ਨੇ, ਹੁਣ ਜਿਹੜੀ ਗੱਤਕੇ ਦੀ ਆਈਟਮ ਹੈ, ਇਹ ਇੰਡੀਆ ਲੈਵਲ ਦੇ ਉੱਤੇ ਤੇ ਪੰਜਾਬ ਲੈਵਲ ਦੇ ਉੱਤੇ ਸਰਕਾਰ ਇਹਨੂੰ ਉਤਸ਼ਾਹਤ ਕਰ ਰਹੀ ਆ, ਜਿਹਦੀ ਬਹੁਤ ਵੱਡੀ ਲੋੜ ਵੀ ਹੈਗੀ ਆ।
ਹਾਂ ਸਰ, ਕਿਵੇਂ ਦੇਖਦੇ ਹੋ, ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਇੱਕ ਬਰਾਬਰ ਫਰਕ ਨਹੀਂ ਰਿਹਾ, ਕਿਵੇਂ ਦੇਖਦੇ ਹੋ?
ਜੇ ਆਪਾਂ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਕਰਦੇ ਹਾਂ ਤਾਂ ਕੀ ਦੇਖਦੇ ਹਾਂ? ਸਭ ਤੋਂ ਵੱਧ ਟੈਲੈਂਟਡ ਟ੍ਰੇਨਡ ਸਟਾਫ ਸਕੂਲਾਂ ਦੇ ਵਿੱਚ ਆ ਸਰਕਾਰੀ ਦੇ ਵਿੱਚ। ਇਹਦੇ 'ਚ ਇੱਕ ਗੱਲ ਹੈ, ਜਿਵੇਂ ਮਾਡਲ ਸਕੂਲਾਂ ਦੇ ਪੇਰੈਂਟਸ ਆਪਣੇ ਬੱਚਿਆਂ ਨੂੰ ਧਿਆਨ ਦਿੰਦੇ ਨੇ, ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਧਿਆਨ ਪੇਰੈਂਟਸ ਦੇ ਵੱਲੋਂ ਨਹੀਂ ਦਿੱਤਾ ਜਾਂਦਾ। ਜੇ ਪੇਰੈਂਟਸ ਧਿਆਨ ਦੇਣ ਤਾਂ ਸਰਕਾਰੀ ਸਕੂਲਾਂ ਦੇ ਬੱਚੇ ਉਹਨਾਂ ਤੋਂ ਕਿਤੇ ਅੱਗੇ ਨਿਕਲ ਸਕਦੇ ਨੇ।
ਕੀ ਨਾਮ ਹੈ ਜੀ?
ਪਰਮਜੀਤ ਕੌਰ ਜੀ।
ਅਹ ਅੱਜ ਸਾਲਾਨਾ ਫੰਕਸ਼ਨ ਕੀਤਾ ਜਾ ਰਿਹਾ ਸਕੂਲ ਵੱਲੋਂ।
ਹਾਂਜੀ, ਮੈਂ ਬਕਾਇਦਾ ਇੱਥੇ ਦੀ ਚੇਅਰਮੈਨ ਹਾਂ ਸਕੂਲ ਦੀ। ਇਹਦੇ ਕਰਕੇ ਮੇਰਾ ਆਉਣਾ ਜ਼ਰੂਰੀ ਸੀ। ਜੋ ਵੀ ਅਧਿਆਪਕ ਸਾਡੇ ਸਾਹਿਬਾਨ, ਮੈਡਮ ਡੀ ਓ ਸਾਹਿਬ ਧਰਵਿੰਦਰ ਕੌਰ ਅਤੇ ਮੌਜੂਦਾ ਪ੍ਰਿੰਸੀਪਲ ਸਰ ਅਤੇ ਬਕਾਇਦਾ ਮਿਊਂਸੀਪਲ ਕਮੇਟੀ ਦੇ ਅਤੇ ਸਾਡੇ ਸਾਰੇ ਐਮ ਸੀ ਸਾਹਿਬਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਵਾਸਤੇ ਕੀਮਤੀ ਸਮਾਂ ਕੱਢਿਆ ਅਤੇ ਸਾਡੇ ਬੱਚੇ ਸਰਕਾਰੀ ਸਕੂਲਾਂ ਤੋਂ ਪੜ੍ਹ ਕੇ ਅੱਗੇ ਬਹੁਤ ਵੱਡੇ ਅਫਸਰ ਬਣ ਰਹੇ ਹਨ ਅਤੇ ਜੋ ਵੀ ਸਰਕਾਰੀ ਸਕੂਲਾਂ 'ਚ ਸੁਵਿਧਾ ਉਹ ਨਾ ਕਿ ਪ੍ਰਾਈਵੇਟਾਂ 'ਚ ਹੈਗੀ ਨਹੀਂ, ਅਤੇ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਉਹ ਨੇ ਉਹ ਫੀਸਾਂ 'ਤੇ ਹੀ ਡਿਪੈਂਡ ਨੇਗੇ। ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਨੇ, ਇਹ ਆਪਣੀ ਮਿਹਨਤ ਦੇ ਸਦਕਾ ਹੀ ਅੱਗੇ ਵਧ ਰਹੇ ਨੇ।